ਤੇ ਮੇਰੇ ਕੋਲ ਇੱਕ ਲੇਡੀ ਅੱਜ ਕੱਪੜੇ ਲੈਣ ਆਈ। ਟੋਟਲ ਉਹਨਾਂ ਨੇ ਤਕਰੀਬਨ 4020 ਰੁਪਏ ਦਾ ਜਿਹੜਾ ਮੇਰੇ ਕੋਲੋਂ ਸਮਾਨ ਲਿਆ। ਸਮਾਨ ਲੈਣ ਤੋਂ ਬਾਅਦ ਆਂਦੀ ਆ ਵੀ ਮੈਂ ਸਕੈਨ ਕਰ ਦਿੰਦੀ ਆ। ਮੈਂ ਕਿਹਾ ਕਰ ਦਿਓ। ਉਹਨਾਂ ਨੇ ਸਕੈਨ ਕਰਕੇ ਤੇ ਮੈਨੂੰ ਉਹਦੀ ਜਿਹੜੀ ਆ ਸਕਰੀਨਸ਼ਾਟ ਪਾਤੀ, ਜਿਹਦੇ 'ਚ ਪੈਸੇ ਪੇ ਨਹੀਂ ਹੋਏ। ਮੈਂ ਪਹਿਲੋਂ ਫੌਜ ਦੇ ਵਿੱਚ ਸਾਂ, ਤਕਰੀਬਨ 30 ਸਾਲ ਮੈਂ ਫੌਜ ਦੀ ਸੇਵਾ ਕਰਕੇ ਆਇਆ। ਦੇਖਣ ਨੂੰ ਤੇ ਲੇਡੀ ਬਹੁਤ ਚੰਗੇ ਘਰਾਣੇ ਦੀ ਲੱਗਦੀ ਆ, ਕਿਉਂਕਿ ਘਰ ਦਾ ਉਹਦਾ ਜਿਹੜਾ ਇੱਕ ਚੰਗੀ ਗੱਡੀ ਤੇ ਆਇਆ ਹੈ, ਚੰਗੀ ਪੜ੍ਹੀ ਲਿਖੀ ਆ, ਇੰਗਲਿਸ਼ ਮਾਰਦੀ ਸੀ ਤੇ ਕੋਈ ਇਹੋ ਜਿਹੀ ਨਹੀਂ ਵੀ ਕੋਈ ਨਾਰਮਲ ਘਰ ਦੀ ਆ, ਚੰਗੇ ਘਰ ਦੀ ਲੇਡੀ ਸੀ। ਹਾਂ, ਤੇ ਮੈਨੂੰ ਆਂਦੀ ਆ ਵੀ ਆ ਮੇਰਾ ਮੋਬਾਈਲ ਨੰਬਰ ਲੈ ਲਓ ਕਿ ਕੋਈ ਗੱਲ ਨਹੀਂ ਆ, ਨਹੀਂ ਆ ਤੇ ਫੋਨ ਕਰ ਦਿਓ। ਤੇ ਮੈਂ ਕਿਹਾ ਨਹੀਂ, ਮੈਂ ਮੁੰਡਿਆਂ ਕੋਲ ਹੁਣੇ ਚੈੱਕ ਕਰਾਉਣਾ। ਮੈਂ ਮੁੰਡਿਆਂ ਨੂੰ ਚੈੱਕ ਕਰਾਉਣ ਗਿਆ, ਮੈਂ ਕਿਹਾ ਗੱਡੀ ਨਾ ਖੜਿਓ, ਰੁਕ ਜਾਓ ਇੱਥੇ। ਲੇਕਿਨ ਮੈਂ ਅਜੇ ਉੱਧਰ ਵੜਿਆ ਹੀ ਆ ਤੇ ਗੱਡੀ ਭਜਾ ਕੇ ਦੋਵੇਂ ਜੀ ਤੇ ਨੱਠ। ਸ਼ੱਕ ਵਾਲੀ ਤਦ ਹੁੰਦੀ ਵੀ ਕੋਈ ਸੂਟ ਚੁੱਕਦੀ ਜਾਂ ਕੋਈ ਮੈਂ ਉਹਨੂੰ ਵੇਂਹਦਾ ਵੀ ਸੂਟ ਚੁੱਕ ਲਿਆ ਜਾਂ ਪਾ ਲਿਆ। ਇਹੋ ਜਿਹੀ ਕੋਈ ਗੱਲਬਾਤ ਨਹੀਂ, ਸੂਟ ਲਏ ਆ, ਸਭ ਕੁਝ ਕੀਤਾ। ਜਦੋਂ ਪੈਸੇ ਦੇਣ ਲੱਗੀ, ਉਹ ਸਕੈਨ 'ਚ ਹੇਰਾ ਫੇਰੀ ਮਾਰ ਕੇ ਤੇ ਤੁਰ ਗਈ ਬਸ। ਆਹ ਦੇਖੋ, ਇਹ ਮੇਰਾ ਜਿਹੜਾ ਆ ਸਕਰੀਨਸ਼ਾਟ ਉਹਨੇ ਮੈਨੂੰ ਭੇਜਿਆ, ਪਰ ਲੇਕਿਨ ਇਹਦੇ 'ਚ ਓਕੇ ਨਹੀਂ ਹੋਏ ਪੈਸੇ, ਸਕਸੈਸਫੁਲ ਹੋਇਆ ਹੀ ਨਹੀਂਗਾ। ਤੇ ਉਸ ਤਰ੍ਹਾਂ ਹੀ ਮੈਨੂੰ ਵਿਖਾ ਕੇ, ਆ ਵੇਖੋ ਆ ਗਏ। ਮੈਂ ਕਿਹਾ ਨਹੀਂ ਪੈਸੇ ਆਏ ਤੁਹਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ, ਜਿਹੜੀ ਕਿ ਕੱਪੜੇ ਦੀ ਦੁਕਾਨ ਆ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਕੱਪੜੇ ਦੀ ਦੁਕਾਨ ਆ, ਸਰਦਾਰ ਗੁਰਮੇਜ ਸਿੰਘ ਕੈਪਟਨ, ਜਿਹੜੇ ਕਿ ਫੌਜ ਚੋਂ ਰਿਟਾਇਰ ਨੇ, ਉਹਨਾਂ ਨੇ ਦੁਕਾਨ ਖੋਲ੍ਹੀ ਆ ਅਤੇ ਰੋਜੀ ਰੋਟੀ ਵਾਸਤੇ ਇੱਕ ਕੰਮਕਾਰ ਖੋਲ੍ਹਿਆ ਵਾ। ਪਰ ਅੱਜ ਇਹਨਾਂ ਨਾਲ ਇੱਕ ਅਜਿਹਾ ਇੱਕ ਠੱਗੀ ਹੋ ਗਈ ਆ, ਜਿਹੜਾ ਕਿ ਇੱਕ ਲੇਡੀ ਆਉਂਦੀ ਆ ਇੱਕ ਕਾਰ ਵਿੱਚ ਇਹਨਾਂ ਕੋਲੋਂ ਕੱਪੜੇ ਲੈਣ ਵਾਸਤੇ ਵੀ ਅੰਕਲ ਜੀ ਸੂਟ ਦਿਖਾਓ, ਅਤੇ ਇਹਨਾਂ ਵੱਲੋਂ ਸੂਟ ਦਿਖਾਈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੈਪਟਨ ਸਾਹਿਬ ਦੀ ਫੋਟੋ ਵੀ ਆ, ਜਿਹੜੀ ਕਿ ਇਹਨਾਂ ਨੇ ਫੌਜ 'ਚ ਸੇਵਾ ਨਿਭਾਈ ਆ ਵਰਦੀ ਵਿੱਚ। ਤੁਸੀਂ ਦੇਖ ਸਕਦੇ ਹੋ, ਲੰਬੀ ਸੇਵਾ ਇਹਨਾਂ ਨੇ ਨਿਭਾਈ ਆ ਫੌਜ ਵਿੱਚ। ਅਤੇ ਉਸ ਤੋਂ ਬਾਅਦ ਇਸ ਕੱਪੜੇ ਦੀ ਦੁਕਾਨ ਉੱਤੇ ਆਉਂਦੇ ਨੇ ਅਤੇ ਹਜੇ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਥਾਂ ਥਾਂ ਤੇ ਲਿਖਿਆ ਤੁਸੀਂ ਸੀਸੀਟੀਵੀ ਕੈਮਰੇ ਨਿਗਰਾਨੀ ਹੇਠ ਜੋ, ਪਰ ਫਿਰ ਵੀ ਉਹ ਜਨਾਨੀ ਸ਼ਾਤਰ ਆਉਂਦੀ ਆ। ਤੁਸੀਂ ਦੇਖ ਸਕਦੇ ਹੋ, ਉਹ ਜਨਾਨੀ ਇਹਨਾਂ ਕੋਲ 4000 ਰੁਪਏ ਦੇ ਸੂਟ ਲੈ ਕੇ ਜਾਂਦੀ ਆ ਅਤੇ ਉਸ ਤੋਂ ਬਾਅਦ ਜਦੋਂ ਪੇਮੈਂਟ ਦੇਣ ਦੀ ਵਾਰੀ ਆਉਂਦੀ ਆ, ਸਕੈਨਰ ਵਾਸਤੇ ਇਹ ਕਹਿੰਦੇ ਨੇ ਵੀ ਸਕੈਨਰ ਕਰ ਦਿਓ, ਅਤੇ ਜੋ ਸਕੈਨਰ ਕੀਤਾ ਜਾਂਦਾ ਅਤੇ ਇਹਨਾਂ ਦੀ ਜਿਹੜੀ ਪੇਮੈਂਟ ਆ ਜਿਹੜੀ ਉਹ ਕਲਾਥ ਹਾਊਸ ਆ ਜਾਂਦਾ ਧੰਨ ਧੰਨ ਬਾਬਾ ਦੀਪ ਸਿੰਘ, ਪਰ ਪੇਮੈਂਟ ਇਹਨਾਂ ਨੂੰ ਰਿਸੀਵ ਨਹੀਂ ਹੁੰਦੀ। ਬਾਕੀ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਕੀ ਮਾਮਲਾ। ਅੰਕਲ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੇਜ ਸਿੰਘ ਆ ਤੇ ਮੇਰੇ ਕੋਲ ਇੱਕ ਲੇਡੀ ਅੱਜ ਤਕਰੀਬਨ 4:30 ਵਜੇ ਕੱਪੜੇ ਲੈਣ ਆਈ, ਕੱਪੜੇ ਵਿਖਾਓ। ਕੱਪੜੇ ਵਿਖਾਏ, ਜਿਹਦੇ 'ਚੋਂ ਉਹਨਾਂ ਨੇ ਚਾਰ ਸੂਟ ਪਸੰਦ ਕੀਤੇ। ਇਹ ਸੂਟ ਦੇ ਦਿਓ, ਦੋ ਚੁੰਨੀਆਂ ਦੇ ਦਿਓ, ਦੋ ਬਨੈਣਾਂ ਦੇ ਦਿਓ, ਦੋ ਅੰਡਰਵੀਅਰ ਦੇ ਦਿਓ, ਦੋ ਨਾਈਟ ਸੂਟ ਦੇ ਦਿਓ, ਬਨੈਣ ਦੇ ਦਿਓ। ਮਤਲਬ ਟੋਟਲ ਉਹਨਾਂ ਨੇ ਤਕਰੀਬਨ 4020 ਰੁਪਏ ਦਾ ਜਿਹੜਾ ਮੇਰੇ ਕੋਲੋਂ ਸਮਾਨ ਲਿਆ। ਸਮਾਨ ਲੈਣ ਤੋਂ ਬਾਅਦ ਆਂਦੀ ਆ ਵੀ ਮੈਂ ਸਕੈਨ ਕਰ ਦਿੰਦੀ ਆ। ਮੈਂ ਕਿਹਾ ਕਰ ਦਿਓ। ਉਹਨਾਂ ਨੇ ਸਕੈਨ ਕਰਕੇ ਤੇ ਮੈਨੂੰ ਉਹਦੀ ਜਿਹੜੀ ਆ ਸਕਰੀਨ ਸ਼ਾਟ ਪਾਤੀ, ਜਿਹਦੇ 'ਚ ਪੈਸੇ ਪੇ ਨਹੀਂ ਹੋਏ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਮੇਰਾ ਮੋਬਾਈਲ ਜਿਹੜਾ ਜਦੋਂ ਪੈਸੇ ਸਕੈਨ ਕਰੀਏ ਤੇ ਇਹ ਬੋਲ ਪੈਂਦਾ, ਪਰ ਇਹਨੇ ਬੋਲਿਆ ਨਹੀਂ, ਪੈਸੇ ਤੁਹਾਡੇ ਸ਼ੋਅ ਨਹੀਂ ਹੋਏ, ਪੈਸੇ ਤੁਹਾਡੇ ਆਏ ਨਹੀਂ ਗਏ, ਇਸ ਕਰਕੇ ਰੁਕ ਜਾਓ। ਹੈਂ ਆ ਮੈਂ ਆਖਿਆ ਨੰਬਰ ਦੇ ਦਿੰਦੀ ਹਾਂ। ਨੰਬਰ ਜਿਹੜਾ ਮੈਨੂੰ ਮੋਬਾਈਲ ਨੰਬਰ ਦਿੱਤਾ।
ਨੰਬਰ ਕਿਹੜਾ ਦਿੱਤਾ ਜੀ? ਦਰਸ਼ਕਾਂ ਨੂੰ ਨੰਬਰ ਵੀ ਸਾਂਝਾ ਕਰ ਦਿਓ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿਸ ਤਰ੍ਹਾਂ ਹੱਥਾਂ ਉੱਤੇ ਹੱਥ ਮਾਰ ਕੇ ਠੱਗੀ ਕਰ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਭੋਲੇ ਭਾਲੇ ਲੋਕ ਨੇ ਜਿਹੜੇ ਕਿ ਵਿਚਾਰੇ ਦੁਕਾਨਦਾਰ ਨੇ, ਪਰ ਇਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਨੰਬਰ ਅੰਕਲ ਜੀ ਕਿਹੜਾ ਵਾ?
ਨੰਬਰ ਜਿਹੜਾ ਮੈਨੂੰ
ਇੱਕ ਵਾਰੀ ਨੰਬਰ ਤੁਸੀਂ ਡਾਇਲ ਕਰਕੇ ਦਿਖਾਓ ਸਾਡੇ ਸਾਹਮਣੇ ਵੀ ਨੰਬਰ ਵਾਕਈ ਚੱਲਦਾ ਕਿ ਨੰਬਰ 'ਚ ਕੀ ਕਹਿੰਦਾ ਨੰਬਰ ਉਹਨੂੰ। ਬਿਲਕੁਲ ਜੀ।
On this number, this will be resumed for post recharge. ਤੇ ਇਨਕਮਿੰਗ ਕਾਲ ਉਪਲਬਧ ਨਹੀਂ। ਇਹ ਸੇਵਾ
ਅੰਕਲ ਜੀ, ਨੰਬਰ ਤੇ ਬਿਲਕੁਲ ਬੰਦ ਆ ਰਿਹਾ, ਇਨਕਮਿੰਗ ਬੰਦ ਆ ਰਹੀ ਹੈ। ਫਿਰ ਤੁਸੀਂ ਉਹਨਾਂ ਸਾਹਮਣੇ ਡਾਇਲ ਨਹੀਂ ਕੀਤਾ ਨੰਬਰ ਵੀ ਨੰਬਰ ਤੁਹਾਡਾ ਬੰਦ ਆ ਰਿਹਾ?
ਮੈਂ ਡਾਇਲ ਕਰਨ ਲੱਗਾ ਤੇ ਮੈਨੂੰ ਆਂਦੀ ਵੀ ਨੰਬਰ ਦੇ ਦਿੱਤਾ। ਮੈਂ ਕਿਹਾ ਉੱਥੇ ਗੱਡੀ ਰੁਕੀ ਆ ਤੁਹਾਡੀ, ਰੁਕ ਜਾਓ, ਮੈਂ ਲਾਗੇ ਮੇਰੇ ਸੁਨਿਆਰਿਆਂ ਦੀ ਦੁਕਾਨ ਆ, ਮੈਂ ਕਿਹਾ ਮੈਂ ਉਹਨਾਂ ਦੇ ਮੁੰਡਿਆਂ ਦੇ ਨਾਲ ਗੱਲ ਕਰਕੇ ਆਉਣਾ ਤੇ ਮੈਂ ਕਿਹਾ ਉਹਨੇ ਚੈੱਕ ਕਰਾ ਲੈਣਾ। ਮੈਂ ਉੱਧਰ ਗਿਆ ਤੇ ਇਹ ਗੱਡੀ ਭਜਾ ਕੇ ਲੈ ਗਿਆ।
ਮੈਨੂੰ ਦੱਸੋ ਅੰਕਲ ਜੀ, ਕਿੰਨੇ ਚਿਰ ਤੋਂ ਤੁਸੀਂ ਕੱਪੜੇ ਦਾ ਕੰਮ ਕਰਦੇ ਆ ਰਹੇ ਹੋ ਤੇ ਮੈਨੂੰ ਦੱਸੋ ਵੀ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਆਪਣਾ ਕੰਮ ਕਰ।
ਮੈਂ ਪਹਿਲੋਂ ਫੌਜ ਦੇ ਵਿੱਚ ਸਾਂ, ਤਕਰੀਬਨ 30 ਸਾਲ ਮੈਂ ਫੌਜ ਦੀ ਸੇਵਾ ਕਰਕੇ ਆਇਆ। ਉਹਤੋਂ ਬਾਅਦ ਆਣ ਕੇ ਮੈਂ ਕਿਹਾ ਵੀ ਵਿਹਲੇ ਕੀ ਕਰਨਾ, ਚਲੋ ਕੋਈ ਨਾ ਆ ਕੈਪਟਨ, ਆਰਡੀਨਰੀ ਕੈਪਟਨ ਮੈਂ ਆਇਆ ਤੇ ਮੈਂ ਆਖਿਆ ਵੀ ਵਿਹਲੇ ਵੀ ਕੀ ਕਰਨਾ, ਚਲੋ ਕੋਈ ਨਾ ਕੋਈ ਕਾਰੋਬਾਰ ਕਰਦੇ ਹਾਂ।
ਕੈਪਟਨ ਰਿਟਾਇਰ ਹੋਏ।
ਪਹਿਲੋਂ ਤਾਂ ਮੈਂ ਡੇਅਰੀ ਕਰਦਾ ਰਿਹਾ 15-16 ਸਾਲ। ਉਦੋਂ ਬਾਅਦ 4-5 ਸਾਲ ਹੋ ਗਿਆ, ਫਿਰ ਮੈਂ ਕੱਪੜੇ ਦੀ ਦੁਕਾਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਤੇ ਹੁਣ ਮੈਂ ਕੱਪੜੇ ਦੀ ਦੁਕਾਨ ਹੀ ਕਰ ਰਿਹਾ।
ਤੇ ਮੈਨੂੰ ਦੱਸੋ ਵੀ ਇਸ ਤਰ੍ਹਾਂ ਦੀ ਠੱਗੀ ਤੁਹਾਡੇ ਨਾਲ ਕਦੀ ਪਹਿਲਾਂ ਵੀ ਹੋਈ ਹੈ ਕਿ ਜਾਂ ਪਹਿਲੀ ਵਾਰ ਇਸ ਤਰ੍ਹਾਂ ਕੋਈ ਵਾਰਦਾਤ ਹੋਈ ਆ, ਜਿਵੇਂ ਵੀ ਲੋਕ ਆਉਂਦੇ ਨੇ ਤੁਹਾਡੇ ਕੋਲ ਸੂਟ ਲੈ ਜਾਂਦੇ ਨੇ, ਸੂਟ ਵੇਖ ਲੈਂਦੇ ਨੇ, ਤੇ ਮੈਨੂੰ ਦੱਸੋ ਵੀ ਦਰਸ਼ਕਾਂ ਨੂੰ ਖਾਸ ਕਰਕੇ ਜਿਹੜੀ ਲੇਡੀ ਸੂਟ ਲੈਣ ਵਾਸਤੇ ਆਈ ਸੀ, ਵੇਖਣ ਨੂੰ ਕਿਸ ਤਰ੍ਹਾਂ ਦੀ ਲੱਗਦੀ ਸੀ? ਕੋਈ ਚੰਗੇ ਘਰਾਣੇ ਲੱਗਦੀ ਸੀ ਕਿ ਜਾਂ ਵੇਖਣ ਨੂੰ ਚੋਰ ਜਿਹੀ ਲੱਗਦੀ ਸੀ?
ਮੈਂ ਵੇਖਣ ਨੂੰ ਤੇ ਲੇਡੀ ਬਹੁਤ ਚੰਗੇ ਘਰਾਣੇ ਦੀ ਲੱਗਦੀ ਆ, ਕਿਉਂਕਿ ਘਰ ਦਾ ਉਹਦਾ ਜਿਹੜਾ ਇੱਕ ਚੰਗੀ ਗੱਡੀ 'ਤੇ ਆਇਆ ਹੈ। ਇਹੋ ਜਿਹੀ ਕੋਈ ਗੱਲਬਾਤ ਨਹੀਂ, ਚੰਗੀ ਪੜ੍ਹੀ ਲਿਖੀ ਆ, ਇੰਗਲਿਸ਼ ਮਾਰਦੀ ਸੀ ਤੇ ਕੋਈ ਇਹੋ ਜਿਹੀ ਨਹੀਂ ਵੀ ਕੋਈ ਨਾਰਮਲ ਘਰ ਦੀ ਆ, ਚੰਗੇ ਘਰ ਦੀ ਲੇਡੀ ਸੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਲੇਡੀ ਇਹ ਪਹਿਲਾਂ ਵੀ ਕਦੀ ਆਈ ਕਿ ਜਾਂ ਪਹਿਲੀ ਵਾਰੀ ਆਈ ਆ? ਜਦੋਂ ਤੁਹਾਡੀ ਦੁਕਾਨ ਅੰਦਰ ਐਂਟਰ ਹੁੰਦੀ ਆ, ਕਹਿੰਦੀ ਕੀ ਆ ਵੀ ਸਾਡੇ ਘਰੇ ਕੋਈ ਫੰਕਸ਼ਨ ਆ ਜਾਂ ਕੀ ਗੱਲ ਆ, ਇੰਨੇ ਸੂਟ ਦਿਖਾਓ, ਕੋਈ ਗੱਲਬਾਤ ਹੋਈ ਇਸ ਤਰ੍ਹਾਂ ਦੀ ਕੋਈ?
ਮੈਨੂੰ ਆਂਦੀ ਵੀ ਸਾਡਾ ਕੋਈ ਫੰਕਸ਼ਨ, ਮੈਂ ਕਿਤੇ ਸੂਟ ਦੇਣੇ ਆ ਤੇ ਉੱਥੇ ਮੈਂ ਜਾ ਰਹੀ ਹਾਂ ਤੇ ਮੈਨੂੰ ਸੂਟ ਵਿਖਾਓ। ਤੇ ਮੈਂ ਉਹਨੂੰ ਸੂਟ ਕੱਢ ਕੇ ਵਿਖਾਉਣੇ ਸ਼ੁਰੂ ਕਰ ਦਿੱਤੇ ਤੇ ਉਹ ਜਿਹੜੀ ਆ ਉਹ ਮਤਲਬ ਸੂਟ ਲੈ ਲਏ, ਸਭ ਕੁਝ ਲਿਫਾਫਿਆਂ 'ਚ ਸੂਟ ਪਾ ਲਏ ਆ। ਜਦੋਂ ਪੈਸੇ ਸਕੈਨ ਕਰਨ ਲੱਗੀ ਆ ਤੇ ਉਦੋਂ ਹੇਰੀ ਫੇਰੀ ਮਾਰ ਕੇ ਤੇ ਮੈਂ ਉੱਧਰ ਗਿਆ ਮੁੰਡਿਆਂ ਲੋ ਵੀ ਮੈਂ ਕਿਹਾ ਉਹ ਮੋਬਾਈਲ ਬੋਲਿਆ ਨਹੀਂ ਗਾ। ਹੈਂ ਤੇ ਸਕੈਨ ਜਿਹੜਾ ਉਹਦੇ ਕੋਈ ਆਇਆ ਹੀ ਨਹੀਂਗਾ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਪੈਸੇ ਆਏ ਨਹੀਂ ਤੁਹਾਡੇ, ਸਕੈਨ ਤੇ ਕੋਈ ਪੈਸਾ ਨਹੀਂ ਆਇਆ।
ਬਿਲਕੁਲ।
ਹਾਂ, ਤੇ ਮੈਨੂੰ ਆਂਦੀ ਆ ਵੀ ਆਹ ਮੇਰਾ ਮੋਬਾਈਲ ਨੰਬਰ ਲੈ ਲਓ ਕਿ ਕੋਈ ਗੱਲ ਨਹੀਂ ਆ, ਨਹੀਂ ਆ ਤੇ ਫੋਨ ਕਰ ਦਿਓ। ਤੇ ਮੈਂ ਕਿਹਾ ਨਹੀਂ, ਮੈਂ ਮੁੰਡਿਆਂ ਕੋਲ ਹੁਣੇ ਚੈੱਕ ਕਰਾਉਣਾ। ਮੈਂ ਮੁੰਡਿਆਂ ਨਾਲ ਚੈੱਕ ਕਰਾਉਣ ਗਿਆ, ਮੈਂ ਕਿਹਾ ਗੱਡੀ ਨਾ ਖੜਿਓ, ਰੁਕ ਜਾਓ ਇੱਥੇ। ਲੇਕਿਨ ਮੈਂ ਅਜੇ ਉੱਧਰ ਵੜਿਆ ਹੀ ਆ ਤੇ ਗੱਡੀ ਭਜਾ ਕੇ ਦੋਵੇਂ ਜੀ ਤੇ ਨੱਠ ਗਏ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸਰਦਾਰ ਕੈਪਟਨ ਸਿੰਘ ਜਿਹੜੇ ਕਿ ਫੌਜ ਤੋਂ ਰਿਟਾਇਰ ਨੇ, ਸਾਰੀ ਉਮਰ ਫੌਜ ਵਿੱਚ ਨੌਕਰੀ ਕੀਤੀ ਆ। ਕਹਿੰਦੇ ਫੌਜੀ ਬੰਦਾ ਤੇ ਬਹੁਤ ਤੇਜ਼ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਵੀ ਫੌਜੀ ਬੰਦੇ ਨੂੰ ਵੀ ਅੱਜ ਜਿਹੜੀ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ, ਹੱਥਾਂ ਤੇ ਹੱਥ ਰੱਖ ਕੇ ਜਿਹੜੀ ਹੈ ਕਿ ਇਹਨਾਂ ਦੀ ਜਿਹੜੀ ਆ ਚੋਰੀ ਕਰਕੇ ਲੈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਸਰਦਾਰ ਗੁਰਮੇਜ ਸਿੰਘ ਦਾ ਕੀ ਹਾਲਾਤ ਨੇ। ਫੌਜ ਤੋਂ ਬਾਅਦ ਸੇਵਾ ਨਿਭਾਉਣ ਤੋਂ ਬਾਅਦ ਇੱਕ ਕੰਮਕਾਰ ਖੋਲ੍ਹਿਆ ਵੀ ਵਧੀਆ ਰੋਜ਼ਗਾਰ ਵਾਸਤੇ, ਕੰਮਕਾਰ ਕਰਨ ਵਾਸਤੇ, ਪਰ ਲੋਕ ਕਿਸ ਤਰ੍ਹਾਂ ਆਉਂਦੇ ਨੇ, ਕਿਸ ਤਰ੍ਹਾਂ ਲੋਕ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਤੁਸੀਂ ਕਹਿੰਦੇ ਵੀ ਕਿ ਫੌਜੀ ਬੰਦਾ ਬੜਾ ਤੇਜ਼ ਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਅੱਜ ਫੌਜੀ ਬੰਦੇ ਨੂੰ ਵੀ ਜਿਹੜਾ ਕਿ ਇਹ ਜਿਹੜੇ ਔਰਤਾਂ ਵਾ ਆਉਂਦੀਆਂ ਨੇ, ਕਿਸ ਤਰ੍ਹਾਂ ਸ਼ਾਤਰ ਜਿਹੜੀਆਂ ਦਿਮਾਗ ਦੇ ਨਾਲ ਅਤੇ ਕਿਸ ਤਰ੍ਹਾਂ ਆ ਕੇ ਆਉਂਦੀਆਂ ਸੂਟ ਵੇਖਣ ਲੱਗਣੇ ਸ਼ੁਰੂ ਕਰ ਦਿੰਦੀਆਂ ਨੇ ਅਤੇ ਖਾਸ ਕਰਕੇ ਵੇਖਣ ਨੂੰ ਕਹਿੰਦੇ ਪਹਿਰਾਵਾ ਜਿਹੜਾ ਵਾ ਕੁਝ ਚੰਗੇ ਘਰਾਂ ਦੇ ਲੱਗਦੇ ਨੇ, ਬੰਦੇ ਨੂੰ ਸ਼ੱਕ ਤੱਕ ਨਹੀਂ ਪੈਂਦਾ। ਤੇ ਮੈਨੂੰ ਇਸ ਤੋਂ ਵੀ ਤੁਹਾਨੂੰ ਕੋਈ ਸ਼ੱਕ ਨਹੀਂ ਤੇ ਪਿਆ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਹੀ ਨਹੀਂ ਕੋਈ ਇਹੋ ਜਿਹੀ ਸ਼ੱਕ ਵਾਲੀ ਤਦ ਹੁੰਦੀ ਵੀ ਕੋਈ ਸੂਟ ਚੁੱਕਦੀ ਜਾਂ ਕੋਈ ਮੈਂ ਉਹਨੂੰ ਵੇਂਹਦਾ ਵੀ ਸੂਟ ਚੁੱਕ ਲਿਆ ਜਾਂ ਪਾ ਲਿਆ।
ਹਾਂ,
ਇਹੋ ਜਿਹੀ ਕੋਈ ਗੱਲਬਾਤ ਨਹੀਂ। ਸੂਟ ਲਏ ਆ, ਸਭ ਕੁਝ ਕੀਤਾ, ਜਦੋਂ ਪੈਸੇ ਦੇਣ ਲੱਗੀ ਉਹ ਸਕੈਨ 'ਚ ਹੇਰਾ ਫੇਰੀ ਮਾਰ ਕੇ ਤੇ ਤੁਰ ਗਈ ਬਸ।
ਕਿਸ ਤਰ੍ਹਾਂ ਹੇਰਾ ਫੇਰੀ ਮੰਗੀ? ਸਕੈਨ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਜਦੋਂ ਤੁਹਾਡੇ ਸਾਹਮਣੇ ਪੇਮੈਂਟ ਪਾਉਣ ਲੱਗੀ ਸੀ, ਉੱਤੇ ਆਇਆ ਸੀ ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ ਆਇਆ ਸੀ, ਕੀ ਆਇਆ ਕੀ ਸਕਰੀਨਸ਼ਾਟ ਉੱਤੇ?
ਉਹਦੇ ਤੇ ਆਇਆ ਜਿਹੜਾ ਉਹਨੇ ਮੈਨੂੰ ਸਕਰੀਨਸ਼ਾਟ ਪਾਇਆ ਤੇ ਉਹਦੇ ਉੱਤੇ ਆਹ ਦੇਖੋ, ਇਹ ਮੇਰਾ ਜਿਹੜਾ ਆਇਆ ਸਕਰੀਨਸ਼ਾਟ ਉਹਨੇ ਮੈਨੂੰ ਭੇਜਿਆ, ਪਰ ਲੇਕਿਨ ਇਹਦੇ 'ਚ ਓਕੇ ਨਹੀਂ ਹੋਏ ਪੈਸੇ, ਸਕਸੈਸਫੁਲ ਹੋਇਆ ਹੀ ਨਹੀਂਗਾ।
ਸਕਰੀਨਸ਼ਾਟ।
ਤੇ ਉਸ ਤਰ੍ਹਾਂ ਹੀ ਮੈਨੂੰ ਵਿਖਾ ਕੇ ਆ ਵੇਖੋ ਆ ਗਏ। ਮੈਂ ਕਿਹਾ ਨਹੀਂ ਪੈਸੇ ਆਏ ਤੁਹਾਡੇ, ਨਹੀਂ ਆਖੇ ਆ ਗਏ ਆ, ਤੁਸੀਂ ਮੇਰਾ ਮੋਬਾਈਲ ਨੰਬਰ ਲੈ ਲਓ, ਤੇ ਮੋਬਾਈਲ ਵੀ ਗਲਤ ਦੇ ਕੇ ਤੁਰਦੀ ਬਣੀ।
ਪਰ ਕੀ ਲੱਗਦਾ ਨਹੀਂ ਸ਼ਾਇਦ ਕਿਤੇ ਭੁਲੇਖਾ ਲੱਗ ਗਿਆ ਹੋਰ ਉਹਨਾਂ ਨੂੰ, ਸ਼ਾਇਦ ਕਿਸ ਤਰ੍ਹਾਂ ਦਾ ਕੀ ਲੱਗਦਾ ਨਹੀਂ ਇਹ ਚੀਜ਼ ਹੋਈ ਹੈ, ਸ਼ਾਇਦ ਵਾਪਸ ਆ ਜਾਣ ਜਾਂ ਜਿਵੇਂ ਪੇਮੈਂਟ ਨਹੀਂ ਰਿਸੀਵ ਹੋਈ ਇੱਦਾਂ ਦੀ?
ਇਹ ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਆ। ਜੇ ਉਹਦੇ ਕਿਤੇ ਦਿਲ 'ਚ ਮਿਹਰਬਾਨੀ ਆ ਜੇ ਤੇ ਭਾਵੇਂ ਵੇਖ ਕੇ ਵਾਪਸ ਆ ਹੀ ਜਾਏ, ਪਰ ਜਿਹੜੀ ਇਸ ਤਰ੍ਹਾਂ ਹੇਰੀ ਫੇਰੀ ਗਲਤ ਨੰਬਰ ਦੇ ਗਈ ਆ, ਗਲਤ ਸਭ ਕੁਝ ਕਰ ਗਈ ਆ, ਤੇ ਇਹੋ ਜਿਹੀ ਤੇ ਕੋਈ ਗੱਲਬਾਤ ਨਹੀਂ ਲੱਗਦੀ ਵੀ ਉਹ ਧੋਖੇ ਨਾਲ ਕਰ ਗਈ, ਉਹ ਤੇ ਜਾਣ ਬੁੱਝ ਕੇ ਕਰਕੇ ਗਈ ਆ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਇਹ ਖਰੀਦਦਾਰੀ ਕਰਨ ਵਾਸਤੇ ਲੇਡੀ ਔਰਤ ਆਉਂਦੀ ਆ, ਗੱਡੀ 'ਚ ਉਤਰਦੀ ਆ, ਉਹਦਾ ਹਸਬੈਂਡ ਵੀ ਨਾਲ ਆਉਂਦਾ ਜਾਂ ਕਿ ਇਕੱਲੀ ਔਰਤ ਹੀ ਆਉਂਦੀ ਹੈ?
ਹਸਬੈਂਡ ਜਿਹੜਾ ਗੱਡੀ 'ਚ ਬੈਠਾ, ਜਦੋਂ ਸਾਰਾ ਕੁਝ ਹੋ ਗਿਆ ਆ, ਉਹਨਾਂ ਨੂੰ ਆਂਦੀ ਆ ਵੀ ਮੋਬਾਈਲ ਦਿਓ, ਮੈਂ ਸਕੈਨ ਕਰ ਦਿੰਦੀ ਪੈਸੇ। ਮੋਬਾਈਲ ਬਾਹਰੋਂ ਮੰਗਾਇਆ, ਮੰਗਾ ਕੇ ਤੇ ਉਹਦੇ ਤੇ ਉਹਨੇ ਪੈਸੇ ਜਿਹੜੀ ਉਹ ਸਕੈਨ ਮਾਰੀ ਆ, ਮਾਰ ਕੇ ਤੇ ਉਹਨੂੰ ਓਕੇ ਨਹੀਂ ਕੀਤਾ।
ਅੱਛਾ।
ਤੇ ਜਿਹੜਾ ਉਹ ਕਰਕੇ ਹੇਰੀ ਫੇਰੀ ਜੀ ਉਹਦੀ ਉਹਨੂੰ ਫੋਟੋ ਕਾਪੀ ਕਰਕੇ, ਉਹ ਸਿਰਫ ਮੇਰੀ ਦੁਕਾਨ ਦਾ ਨੰਬਰ ਆਇਆ, ਮੇਰੀ ਦੁਕਾਨ ਦਾ ਹੀ ਨਾਂ ਦੇ ਕਰਕੇ ਤੇ ਉਹ ਮੈਨੂੰ ਫੋਟੋ ਜਿਹੜੀ ਉਹ ਦੇਤੀ ਸਕਰੀਨਸ਼ਾਟ।
ਤੇ ਮੈਨੂੰ ਇਸ ਸਰਦਾਰ ਸਾਹਿਬ, ਜਿਹੜੇ ਤੁਸੀਂ ਗੱਡੀ ਦੀ ਗੱਲ ਕਰਦੇ ਹੋ, ਬੰਦੇ ਦਾ ਕੋਈ ਹੁਲੀਆ ਯਾਦ ਹੈ ਸ਼ਾਇਦ ਕਿਸ ਤਰ੍ਹਾਂ ਦਾ ਹੋਊਗਾ, ਉਹਦਾ ਹਸਬੈਂਡ ਕਿੱਦਾਂ ਦਾ ਵਾ ਜਾਂ ਗੱਡੀ ਕਿਹੜੀ ਰੰਗ ਦੀ ਕੋਈ ਆਈ ਹੋਈ?
ਪਰ ਇਹ ਕੋਈ ਹਸਬੈਂਡ ਗੱਡੀ ਚਿੱਟੀ ਸੀ, ਪਰ ਲੇਕਿਨ ਮੇਰੇ ਦਿਮਾਗ 'ਚ ਨਹੀਂ ਨਾ ਆਇਆ ਇਹੋ ਜਿਹੀ ਗੱਲਬਾਤ। ਮੈਂ ਉੱਧਰ ਗਿਆ ਤੇ ਮੈਂ ਆਖਿਆ ਵੀ ਗੱਡੀ ਨਾ ਖੜ੍ਹਿਓ, ਰੁਕ ਜਾਓ, ਮੈਂ ਮੁੰਡੇ ਨਾਲ ਗੱਲ ਕਰ ਲੈਂਦਾ।
ਤੇ ਮੈਂ ਅਜੇ ਉੱਧਰ ਗਿਆ ਤੇ ਇਹ ਗੱਡੀ ਭਜਾ ਕੇ ਲੈ ਗਏ।
ਪਰ ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਤੁਸੀਂ ਥਾਂ ਥਾਂ ਤੇ ਲਿਖ ਕੇ ਲਾਇਆ ਵੀ ਤੁਸੀਂ ਸੀਸੀਟੀਵੀ ਨਿਗਰਾਨੀ ਹੇਠ ਹੋ, ਤੁਹਾਨੂੰ ਸੀਸੀਟੀਵੀ ਕੈਮਰਾ ਦੇਖ ਰਿਹਾ ਵਾ, ਤੁਹਾਨੂੰ ਕੈਮਰੇ ਦੀ ਅੱਖ ਦੇਖ ਰਹੀ ਆ, ਪਰ ਫਿਰ ਵੀ ਲੋਕ ਕੈਮਰੇ ਤੋਂ ਡਰਦੇ ਨਹੀਂ ਆ। ਕੈਮਰੇ ਲਵਾਉਣ ਦਾ ਫਾਇਦਾ ਕੀ ਹੋਇਆ ਜੇ ਲੋਕ ਇਸ ਤਰ੍ਹਾਂ ਹੀ ਹੱਥੋਂ ਹੱਥ ਮਾਰ ਕੇ ਲੋਕ ਤੁਹਾਨੂੰ ਲੋਕੀ ਲੈ ਜਾਂਦੇ ਨੇ?
ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਵੀ ਆਹ ਸਭ ਕੁਝ ਕਰਨ ਤੋਂ ਬਾਅਦ ਵੀ ਤੇ ਜੇ ਕੋਈ ਉਸ ਤਰ੍ਹਾਂ ਪਾਉਂਦੀ, ਕਿਸੇ ਜੇਬ 'ਚ ਪਾਉਂਦੀ, ਕੁਛ ਪਾਉਂਦੀ ਤੇ ਪਤਾ ਲੱਗ ਜਾਣਾ ਵੀ ਆਹ ਉਹ ਕਰ ਗਈ ਆ। ਉਹੋ ਜਿਹੀ ਕੋਈ ਗੱਲਬਾਤ ਨਹੀਂ, ਸਿਰਫ ਜਦੋਂ ਪੈਸੇ ਦੇਣੇ ਸੀ ਉਦੋਂ ਸਕੈਨ 'ਚ ਕਰਕੇ ਹੇਰੀ ਫੇਰੀ ਤੇ ਤੁਰ ਗਈ ਆ।
ਕੀ ਲੱਗਦਾ ਨਹੀਂ ਲੋਕਾਂ ਨੂੰ ਹੁਣ ਖਾਸ ਕਰਕੇ ਕੈਮਰੇ ਦਾ ਵੀ ਡਰ ਨਹੀਂ ਰਿਹਾ ਵੀ ਸੀਸੀਟੀਵੀ ਕੈਮਰੇ ਸਾਡੀ ਫੋਟੋ ਆ ਜਾਊਗੀ? ਤੇ ਮੈਨੂੰ ਦੱਸੋ ਵੀ ਤੁਹਾਡੇ ਕੈਮਰੇ 'ਚ ਵੀ ਫੋਟੋ ਆ ਰਹੀ ਹੈ ਔਰਤ ਦੀ, ਕਿਸ ਤਰ੍ਹਾਂ ਦੀ ਔਰਤ ਹੈ, ਕੀ ਰੰਗ ਦਾ ਸੂਟ ਪਾਇਆ, ਕਿੰਨੀ ਕੁ ਉਮਰ ਦੀ ਹੋਊਗੀ ਉਹ?
ਉਹ ਤਕਰੀਬਨ ਮੇਰੇ ਹਿਸਾਬ ਨਾਲ 30-32 ਸਾਲ ਦੀ ਆ, ਕੋਈ ਜ਼ਿਆਦਾ ਉਮਰ ਦੀ ਵੀ ਨਹੀਂ ਗੀ ਤੇ ਪੜ੍ਹੀ ਲਿਖੀ ਆ, ਕੋਈ ਇਹ ਨਹੀਂ ਆ ਵੀ ਨਹੀਂ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਚੰਗੇ ਮਤਲਬ ਚੰਗੇ ਖਾਨਦਾਨ ਦੀ ਆ।
ਪਰ ਕੀ ਲੱਗਦਾ ਨਹੀਂ, ਮੇਰਾ ਸਵਾਲ ਬਾਰ-ਬਾਰ ਇਹੋ ਹੀ ਹੈ ਵੀ ਸ਼ਾਇਦ ਪੈਸੇ ਪਾਉਣ ਵਿੱਚ ਜਲਦਬਾਜ਼ੀ ਹੋ ਗਈ ਹੋਊਗੀ, ਸ਼ਾਇਦ ਨਹੀਂ ਹੋਇਆ, ਸ਼ਾਇਦ ਭੁਲੇਖਾ ਵੀ ਲੱਗ ਗਿਆ ਹੋਊਗਾ।
ਹੋ ਸਕਦਾ ਵੀ ਜੇ ਕੋਈ ਜੇ ਕਿਤੇ ਭੁਲੇਖਾ ਭੁਲੇਖਾ ਪੈ ਜੇ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਜਿਹੜਾ ਨੰਬਰ, ਮੋਬਾਈਲ ਨੰਬਰ ਵੀ ਗਲਤ ਦੇ ਕੇ ਚਲੀ ਗਈ ਆ, ਉਹਦੇ ਤੋਂ ਲੱਗਦਾ ਵੀ ਉਹ ਹੇਰੀ ਫੇਰੀ ਕਰਕੇ ਗਈ ਆ।
ਕੀ ਲੱਗਦਾ ਵੀ ਸ਼ਾਇਦ ਵਾਪਸ ਹੀ ਆ ਸਕਦੀ ਹੈ? ਸਾਡਾ ਵੀ ਖਾਸ ਕਰਕੇ ਇਸ ਭੈਣ ਨੂੰ ਵੀਡੀਓ ਜੇਕਰ ਦੇਖਦੀ ਹੈ, ਸੋਸ਼ਲ ਮੀਡੀਆ ਦੀ ਵੀਡੀਓ ਪੈਂਦੀ ਆ, ਤੇ ਸਾਡਾ ਵੀ ਭੈਣ ਨੂੰ ਗੁਜ਼ਾਰਿਸ਼ ਹੈ ਵੀ ਜੇਕਰ ਗਲਤੀ ਨਾਲ ਪੈਸੇ ਨਹੀਂ ਪਏ, ਕਿਸੇ ਤਰ੍ਹਾਂ ਨਹੀਂ ਗੂਗਲ ਪੇ ਹੋਏ, ਤੇ ਪਲੀਜ਼ ਆ ਕੇ ਸਰਦਾਰ ਜੀ ਦੀ ਮਿਹਨਤ ਦੀ ਕਮਾਈ ਆ, ਇਹਨਾਂ ਨੂੰ ਪੇਮੈਂਟ ਵਾਪਸ ਦੇ ਕੇ ਜਾਓ ਤੇ ਇਹਨਾਂ ਦਾ ਧੰਨਵਾਦ ਵੀ ਕਰਕੇ ਜਾਓ, ਕਿਉਂਕਿ ਇਹ ਇਹਨਾਂ ਦਾ ਰੋਜੀ ਰੋਟੀ ਦਾ ਜਿਹੜਾ ਕਾਰੋਬਾਰ ਇਹੋ ਹੀ ਆ। ਇਸ ਕਰਕੇ ਉਹਨਾਂ ਨੂੰ ਵਿਸ਼ਵਾਸ ਹੋ ਜੇ ਵੀ ਸ਼ਾਇਦ ਵਾਕਿਆ ਕਿਸੇ ਨਾਲ ਜਿਹੜਾ ਵਾ ਧੋਖਾ ਨਹੀਂ ਹੋਇਆ ਜਾਂ ਜਲਦਬਾਜ਼ੀ ਜਾਂ ਕਿਸੇ ਰਹਿ ਗਏ ਹੋਣ। ਸਾਡਾ ਵੀ ਭੈਣ ਗੁਜ਼ਾਰਿਸ਼ ਆ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਜੇਕਰ ਉਹ ਭੈਣ ਵੀਡੀਓ ਵੇਖ ਕੇ ਵਾਪਸ ਆ ਜਾਂਦੀ ਹੈ ਕਿਸੇ ਤਰ੍ਹਾਂ ਤੁਹਾਨੂੰ ਪੈਸੇ ਦੇਣ ਵਾਸਤੇ, ਤੇ ਕੀ ਕਹਿਣਾ ਚਾਹੋਗੇ? ਤਾਂ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਮੇਰਾ ਮੋਬਾਈਲ ਨੰਬਰ ਬਾਹਰ ਤੁਸੀਂ ਵੇਖਿਆ ਹੋਣਾ ਬੋਰਡ ਦੇ ਉੱਤੇ ਹੀ।
ਮਾੜਾ ਬੋਲ ਦਿਓ ਦੁਬਾਰਾ।
ਮੇਰਾ ਮੋਬਾਈਲ ਨੰਬਰ 7888967280,
ਇੱਕ ਵਾਰ ਫਿਰ ਰਿਪੀਟ ਕਰ ਦਿਓ।
7888967280।
ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਜਿਹੜਾ ਤੁਸੀਂ ਲਿਖ ਕੇ ਲਾਇਆ, ਅਸੀਂ ਦੇਖਿਆ ਬਾਰ-ਬਾਰ ਵੀ ਉਧਾਰ ਬੰਦ ਹੈ। ਮੈਨੂੰ ਲੱਗਦਾ ਹੁਣ ਤੁਸੀਂ ਇਹ ਉਧਾਰ ਬੰਦ ਲਿਖ ਕੇ ਹੁਣ ਇਹਨੂੰ ਮਿਟਾ ਦਿਓ, ਤੇ ਹੁਣ ਮੈਨੂੰ ਲੱਗਦਾ ਤੁਸੀਂ ਲਿਖ ਕੇ ਲਾਉਣਾ ਵਾ ਵੀ ਗੂਗਲ ਪੇ, ਫੋਨ ਪੇ ਬੰਦ ਹੈ।
ਇਹ ਨਾ ਮੈਂ ਤੇ ਉਹੀ ਕਹਿ ਰਿਹਾ ਵੀ ਅੱਜ ਤੋਂ ਬਾਅਦ ਜਿਹੜਾ ਗੂਗਲ ਪੇ, ਫੋਨ ਪੇ ਵਗੈਰਾ ਕਹਿੰਦੇ ਆ, ਉਹ ਬਿਲਕੁਲ ਬੰਦ ਕਰ ਦਿਆਂਗੇ। ਕੋਈ ਕੁਛ ਵੀ ਕਵੇ ਵੀ ਅਸੀਂ ਸਕੈਨ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹਾਂ, ਕੋਈ ਇਹਦੇ 'ਤੇ ਯਕੀਨ ਨਹੀਂ ਰਿਹਾ, ਕਿਉਂਕਿ ਸ਼ਰੇਆਮ 4000 ਦੀ ਠੱਗੀ ਮਾਰ ਕੇ ਤੁਰ ਗਈ ਆ। ਇਸ ਕਰਕੇ ਅੱਜ ਤੋਂ ਬਾਅਦ ਜਿਹੜਾ ਵੀ ਆਉਂਦਾ ਉਹਨੂੰ ਆਖਣਾ ਵੀ ਕੈਸ਼ ਹੈਗਾ ਤੇ ਲੈ ਜਾ, ਜੇ ਨਹੀਂ ਆ ਤੇ ਪੈਸੇ ਕਿਸੇ ਕੋਲ ਲੈ ਕੇ ਤੇ ਆ ਜਾ, ਤੇ ਲੇਕਿਨ ਸਕੈਨ ਨਹੀਂ ਕਰਨੇ।
ਤੇ ਮੈਨੂੰ ਦੱਸੋ ਅੰਕਲ ਜੀ, ਤੁਹਾਡੀ ਕੀ ਦੁਕਾਨ ਆ ਤੇ ਤੁਹਾਨੂੰ ਕਦੋਂ ਇਹਨਾਂ ਨੇ ਕੈਪਟਨ ਸਾਹਿਬ ਨੇ ਆਵਾਜ਼ ਦਿੱਤੀ ਸੀ?
ਆਪਣੀ ਜੀ ਸੁਨਿਆਰੇ ਦੀ ਸ਼ਾਪ ਹੈ, ਨਾਲ ਹੀ ਸ਼ਾਪ ਹੈ ਜੀ, ਦੋ ਦੁਕਾਨਾਂ ਛੱਡ ਕੇ ਸ਼ਾਪ ਹੈ ਆਪਣੀ। ਕੈਪਟਨ ਸਾਹਿਬ ਸਾਡੇ ਕੋਲ ਬੱਚੇ ਗੂਗਲ ਪੇ ਦਿਖਾਉਣਗੇ, ਕਹਿੰਦੇ ਵੀ ਦੇਖੋ ਬੇਟਾ ਪੈਸੇ ਆਏ ਨਹੀਂ, ਤੇ ਮੈਡਮ ਸੈਂਡ ਕਰਕੇ ਗਈ ਆ ਤੇ 4000 ਵੀ ਕਹਿੰਦੇ ਪੈਸੇ ਆਏ ਨਹੀਂ। ਤੇ ਬੱਚਿਆਂ ਨੇ ਵੇਖਿਆ, ਕਹਿੰਦੇ ਪਰ ਅੰਕਲ ਜੀ ਇਹਦੇ ਪੈਸੇ ਆਏ ਨਹੀਂ ਬਿਲਕੁਲ ਹੀ, ਇਹਦੇ ਸਕਰੀਨਸ਼ਾਟ ਲੈ ਕੇ ਤੇ ਉੱਦਾਂ ਹੀ ਸੈਂਡ ਕਰ ਦਿੱਤਾ ਤੁਹਾਨੂੰ।
ਤੇ ਉਹ ਅੰਕਲ ਜੀ ਪਰੇਸ਼ਾਨ ਆ ਦੁਬਾਰੇ, ਤੇ ਉਹ ਹੁਣ ਇਹ ਆ ਸਾਡੇ ਅੰਦਰ ਦੇ ਸ਼ਾਪ ਦੇ ਅੰਦਰ ਹੀ ਵੜੇ ਤੇ ਨਾਲ ਹੀ ਉਹ ਗੱਡੀ ਭਜਾ ਕੇ ਨਿਕਲ ਗਏ। ਮੈਂ ਗੱਡੀ ਚੱਲਦੀ ਮੈਂ ਖੁਦ ਦੇਖੀ ਆ, ਤੇ ਮੈਨੂੰ ਨਹੀਂ ਪਤਾ ਕਿ ਅੰਕਲ ਜੀ ਦੇ ਪੈਸੇ ਨਹੀਂ ਆਏ ਚਿਹਰਾਂ ਦੇ ਵੀਰ ਸਾਹਿਬ ਦੇ, ਤੇ ਉਹ ਵਿਚਾਰੇ ਪਰੇਸ਼ਾਨ ਆ ਸਾਡੇ ਕੋਲ।
ਪਰ ਮੈਨੂੰ ਦੱਸੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਇਸ ਗੋਲਡ ਦਾ ਕੰਮ ਕਰਦੇ ਹੋ, ਸੁਨਿਆਰੇ ਹੋ, ਤੇ ਤੁਸੀਂ ਦੇਖਿਆ, ਤੁਸੀਂ ਮੰਨਦੇ ਹੋ ਚੀਜ਼ ਨੂੰ ਲੈ ਕੇ ਵੀ ਜਿਵੇਂ ਬੀਬੀ ਨੇ ਬਿਲਕੁਲ ਦਿਖਾਇਆ ਸਕਰੀਨਸ਼ਾਟ ਵੀ ਆਹ ਵੇਖੋ ਜੀ, ਤੁਹਾਡਾ ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ ਦਾ ਤੁਹਾਡਾ ਸਕਰੀਨਸ਼ਾਟ ਆ, ਤੁਹਾਨੂੰ ਪੇਮੈਂਟ ਆ ਚੁੱਕੀ ਆ, ਤੇ ਬਿਲਕੁਲ ਬੰਦੇ ਵਿਸ਼ਵਾਸ 'ਚ ਆ ਜਾਂਦਾ ਸੀ।
ਅਸੀਂ ਨਹੀਂ, ਬੀਬੀ ਨੇ ਤਾਂ ਬੜਾ
ਕਹਿੰਦਾ ਬੀਬੀ ਦੀ ਆਵਾਜ਼ ਹੀ ਨਹੀਂ ਆਈ ਵੀ ਪੇਮੈਂਟ ਦੀ। ਕਿਸ ਤਰ੍ਹਾਂ ਦੇ ਦੋ ਚੀਜ਼ ਨੂੰ ਲੈ ਕੇ ਕਿ ਲੱਗਦਾ ਗੂਗਲ ਪੇ, ਫੋਨ ਪੇ ਕਿਸ ਤਰ੍ਹਾਂ ਚਲਾਉਣਾ ਚਾਹੀਦਾ, ਕਿਸ ਤਰ੍ਹਾਂ ਵਰਤੋਂ ਕਰਨੀ ਚਾਹੀਦੀ ਹੈ?
ਨਹੀਂ, ਵੀਰ ਜੀ ਨੂੰ ਆਵਾਜ਼ ਆ ਜਾਂਦੀ ਸੀ ਤੇ ਵੀਰ ਜੀ ਨੂੰ ਆਵਾਜ਼ ਨਹੀਂ ਆਈ, ਤਾਂ ਹੀ ਵੀਰ ਜੀ ਸਾਡੇ ਵੱਲ ਗਏ ਆ ਵੀ ਉਧਰ ਵੀ ਪੈਸੇ ਨਹੀਂ ਆਏ, ਵੀ ਬੱਚਿਓ ਵੇਖਿਓ ਆ ਕੇ ਵੀ ਪੈਸੇ ਨਹੀਂ ਆਏ। ਉਹ ਇੰਨੇ ਚਿਰ ਨੂੰ ਸਾਡੇ ਵੱਲ ਸ਼ਾਪ ਵੱਲ ਗਏ ਤੇ ਇੰਨਾ ਚਿਰ ਨੂੰ ਕਸਟਮਰ ਲੈ ਕੇ ਗੱਡੀ ਫਰਾਰ ਹੋ ਗਿਆ ਮਿੰਟੋ ਮਿੰਟੀ।
ਤੇ ਤੁਸੀਂ ਸ਼ਾਇਦ ਗੱਡੀ ਵੇਖੀ ਜਾਂ ਉਹ ਜਿਹੜੀ ਜਾਂਦੀ ਔਰਤ ਵੇਖੀ, ਕਿਸ ਤਰ੍ਹਾਂ ਦਾ ਹੁਲੀਆ ਹੋਊਗਾ, ਕਿਸ ਤਰ੍ਹਾਂ ਗੱਡੀ ਵੇਖੀ ਕੋਈ?
ਨਹੀਂ, ਅਸੀਂ ਗੱਡੀ ਮੈਂ ਖਾਲੀ ਗੱਡੀ ਜਾਂਦੀ ਵੇਖੀ ਜੀ, ਔਰਤ ਨਹੀਂ ਜੀ ਵੇਖੀ ਜੀ ਮੈਂ। ਤੇ ਉਹ ਵੀਰ ਜੀ ਪਰੇਸ਼ਾਨ ਹੀ, ਇਹਨਾਂ ਦੇ ਹੱਥ ਪੈਰ ਕੰਬਣ ਡਏ ਸੀ ਵੀਰ ਹੋਣਾਂ ਦੇ, ਤੇ ਇਹਨਾਂ ਨੇ ਫਿਰ ਚਾਹ ਚੂਹ ਪਿਆਈ। ਮੈਂ ਵੀਰ ਹੋਣਾਂ ਮੈਂ ਕਿਹਾ ਬੈਠੋ, ਹੁਣ ਜਿਹੜਾ ਧੱਕਾ ਹੋ ਗਿਆ ਉਹ ਤੇ ਹੋ ਗਿਆ ਹੁਣ। ਤੇ ਬਾਕੀ ਵੀਰ ਹੋਣਾਂ ਨੂੰ ਕਹਿ ਕੇ ਤੇ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਵਾਇਰਲ ਕਰ ਦਿਓ ਮਾੜੇ ਜਿਹੇ ਇਹਨਾਂ ਦੇ ਆਪੇ ਜੇ।
ਤੁਸੀਂ ਦੁਕਾਨਦਾਰ ਹੋ, ਕੀ ਲੱਗਦਾ ਇਸ ਤਰ੍ਹਾਂ ਗੂਗਲ ਪੇ, ਫੋਨ ਪੇ ਚਲਾਉਣੇ ਚਾਹੀਦੇ ਨੇ, ਕਿਸ ਤਰ੍ਹਾਂ ਇਸਤੇਮਾਲ ਕਰਨੀ ਚਾਹੀਦੀ ਆ?
ਨਹੀਂ, ਗੂਗਲ ਪੇ ਤੇ ਫੋਨ ਪੇ ਚਲਾਉਣਾ ਨਹੀਂ ਚਾਹੀਦਾ। ਅਸੀਂ ਤੇ ਕਹਿੰਦੇ ਜੋ ਵੀ ਕੰਮ ਹੋਣਾ ਕੈਸ਼ ਹੋਣਾ ਚਾਹੀਦਾ। ਤੇ ਕਿ ਅੱਜ ਕੱਲ੍ਹ ਪਬਲਿਕ ਦੇ ਕੋਲ ਪੈਸਾ, ਅੱਜ ਕੱਲ੍ਹ ਤੁਹਾਨੂੰ ਪਤਾ ਇੰਨੀਆਂ ਠੱਗੀਆਂ ਠੋਰੀਆਂ ਹੋਣ ਡਈਆਂ ਤੇ ਇੰਨੇ ਰਸਤੇ 'ਚ ਲੁੱਟ ਮਾਰ ਹੋਣ ਡਈ ਆ, ਤੇ ਪੈਸਾ ਤੇ ਤੁਹਾਨੂੰ ਪਤਾ ਹਰ ਇਨਸਾਨ ਜੇਬ 'ਚ ਨਹੀਂ ਰੱਖ ਸਕਦਾ ਨਾ। ਗੂਗਲ ਪੇ ਤੇ ਚਲੋ ਆਈ ਜੀ ਆ, ਚਲੋ ਫੋਨ ਦੇ ਵਿੱਚ ਪੈਸੇ ਰਹਿੰਦੇ ਆ, ਚਲੋ ਬੰਦਾ ਸੈਂਡ ਕਰ ਦਿੰਦਾ ਮਿੰਟੋ ਮਿੰਟੀ। ਤੇ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਦੋਧੀ, ਹੁਣ ਪਿੱਛੇ ਸਾਡੇ 2 ਦਿਨ ਹੋ ਗਏ ਆ, ਦੋਧੀ ਸਾਹਿਬ ਸਾਡੇ ਨਾਲ ਖਾਲਸਾ ਕਾਲਜ ਗਏ ਸੀ ਤੇ ਉੱਥੇ 2-3 ਮੁੰਡੇ ਮਿਲ ਗਏ ਉਹਨਾਂ ਨੂੰ, ਤੇ ਉਹਨਾਂ ਨੂੰ ਉਹਨਾਂ ਦੀ ਗੱਡੀ ਰੋਕ ਲਈ ਤੇ ਕਹਿੰਦੇ ਜੋ ਕੁਝ ਹੈਗਾ ਕੱਢ ਦੇ। ਉਹ ਕਹਿੰਦਾ ਮੇਰੇ ਕੋਲ ਤਾਂ ਕੁਝ ਨਹੀਂ ਹੈਗਾ, ਦੁੱਧ ਦੇ ਟੀਨ ਹੈਗੇ ਆ। ਉਹ ਕਹਿੰਦਾ ਨਹੀਂ ਗੱਡੀ ਲਾ ਦੇ। ਉਹ ਕਹਿੰਦਾ ਤੇ ਗੱਡੀ ਰੋਕ, ਕਹਿੰਦਾ ਰੋਕਣ ਲੱਗਾ ਗੱਡੀ, ਉਹਨੇ ਕਿੱਕ ਮਾਰੀ ਤੇ ਭਜਾ ਕੇ ਗਾਂਹ ਆ ਗਿਆ। ਉਹ ਤੇ ਬਚ ਗਿਆ ਚੁਬਾਰਾ, ਉਹ ਤੇ ਗੱਡੀ ਲੈ ਕੇ ਬਚ ਗਿਆ ਚੁਬਾਰਾ। ਤੇ ਹੁਣ ਸਮਝ ਲਓ ਕਿ ਹਰ ਇੱਕ ਬੰਦਾ ਖਤਰੇ ਦੇ ਵਿੱਚ ਹੀ ਜਾਣ ਡਿਆ, ਸਮਝ ਲਓ ਕਿ ਜੇਬ 'ਚ ਪੈਸੇ ਪਾ ਕੇ ਖਤਰੇ 'ਚ ਹੀ ਜਾਣ ਡਿਆ ਅੱਜ ਕੱਲ੍ਹ।
ਪਰ ਕਿਸ ਤਰ੍ਹਾਂ ਲੱਗਦੇ ਹੋ, ਕੀ ਲੱਗਦਾ ਨਹੀਂ ਦਿਨ ਦਿਹਾੜੇ ਇੰਨਾ ਇਸ ਤਰ੍ਹਾਂ ਲੁੱਟ ਹੋ ਜਾਣੀ ਜਾਂ ਇਸ ਤਰ੍ਹਾਂ ਦੀ ਕਾਰਵਾਈ ਹੋ ਜਾਣੀ, ਕੀ ਲੱਗਦਾ ਨਹੀਂ ਬੜੀ ਚਿੰਤਾਯੋਗ ਕਦਮ ਆ?
ਦਿਨ ਦਿਹਾੜੇ ਲੁੱਟ ਨਹੀਂ, ਇਹ ਤੇ
ਤੇ ਵੇਖਣ ਨੂੰ ਕਹਿੰਦੇ ਚੰਗੇ ਭਲੇ ਘਰ ਦੀ ਲੱਗਦੀ ਸੀ, ਗੱਡੀ ਤੇ ਆਏ ਨੇ, ਔਰਤ ਬੜੇ ਸੂਟ ਲੈ ਕੇ ਗਈ ਹੈ ਵੀ ਕਹਿੰਦੇ ਵਿਆਹ ਸ਼ਾਦੀ ਪ੍ਰੋਗਰਾਮ ਹੈਗਾ ਵਾ।
ਇਹ ਤੇ ਸਰ ਬੜਾ ਧੋਖਾ ਹੈ, ਧੋਖੇਗਰਦੀ ਵਾਲਾ ਕੰਮ ਹੈ। ਸਮਝ ਲਓ ਕਿ ਸੂਟ ਲੈ ਕੇ ਪੈਕ ਕਰਾ ਕੇ ਅਗਲੇ ਦੀ ਮਿਹਨਤ ਦੀ ਕਮਾਈ, ਅਗਲੇ ਕੀ ਪਤਾ 200 ਕਮਾਉਣਾ ਕਿ 300 ਕਮਾਉਣਾ, ਅਗਲੇ ਦੀ ਮਿਹਨਤ ਦੀ ਕਮਾਈ ਆ। ਇਹ ਤੇ ਧੋਖਾਗਰਦੀ ਸਿੱਧੀ ਸਾਫ਼ ਹੀ ਆ ਨਾ, ਮੌਕੇ ਦੀ ਸਾਫ਼ ਹੀ ਧੋਖਾਗਰਦੀ ਆ ਇਹ ਤੇ ਸਮਝ ਲਓ ਕਿ।
ਠੀਕ ਹੈ ਜੀ। ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ ਦੁਕਾਨਦਾਰ, ਬਾਕੀ ਦੁਕਾਨਦਾਰ ਇਸ ਅੱਡੇ ਤੇ ਹੈਗੇ ਨੇ, ਜਦੋਂ ਦੀ ਇਹ ਅੰਕਲ ਨਾਲ ਇਹਨਾਂ ਦਾ ਕੰਮ ਹੋਇਆ ਉਹਨਾਂ ਦੀ ਹੜਕੰਪ ਮੱਚੀ ਪਈ ਆ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੇ ਸਾਰੇ ਦੁਕਾਨਦਾਰਾਂ ਨੂੰ ਇਹ ਤੇ ਚਲੋ ਇਹ ਤੇ ਸਾਰੇ ਦੁਕਾਨਦਾਰਾਂ ਨੂੰ ਚਲੋ ਮਿਲ ਕੇ ਚਲੋ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਜਿਹੜਾ ਵੀ ਬੰਦਾ ਇੱਕ ਦੂਜੇ ਦੇ ਸਾਥ ਕੰਮ ਆ ਜਾਏ, ਵੀ ਇੰਨੀ ਧੋਖਾਗਰਦੀ ਨਾ ਹੋਵੇ ਤੇ ਬੰਦੇ ਨੂੰ ਲੋਟ ਰਹਿਣਾ ਚਾਹੀਦਾ ਥੋੜ੍ਹਾ ਜਿਹਾ, ਅਸੀਂ ਤੇ ਕਹਿੰਦੇ ਹਾਂ।
ਠੀਕ ਹੈ ਜੀ। ਕੀ ਲੱਗਦਾ ਅੰਕਲ ਜੀ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਨੀ ਪਊਗੀ ਕਿ ਸੋਸ਼ਲ ਮੀਡੀਆ ਤੇ, ਤਾਂ ਜੋ ਕਿ ਇਸ ਔਰਤ ਨੂੰ ਬਾਕੀ ਬਚ ਜਾਣ ਜਾਂ ਉਹ?
ਆਹੋ, ਕਮ ਸੇ ਕਮ ਉਹਨਾਂ ਤੱਕ ਪਹੁੰਚੇ, ਵੇਖੇ। ਹਾਂ ਵੀ ਆ ਬਾਕੀ ਜਿਹੜੇ ਆ ਕਮ ਸੇ ਕਮ ਉਹਨਾਂ ਤੱਕ ਹੀ ਪਹੁੰਚ ਜਾਏ, ਆਹ ਵੀਡੀਓ ਵੇਖ ਲੈਣ ਵੀ ਅਸੀਂ ਆਹ ਕੁਛ ਕਰਕੇ ਆਏ ਤੇ ਸਾਡੀ ਬੇਇੱਜ਼ਤੀ ਹੋ ਰਹੀ ਆ।
ਚਲੋ ਬੇਇੱਜ਼ਤੀ ਹੁੰਦੀ ਹੈ ਤੇ ਸਾਨੂੰ ਪੈਸੇ ਵਾਪਸ ਆ ਜਾਣ।
ਹੈਂ, ਆਹੋ ਵੀ ਅਸੀਂ ਨਹੀਂ ਆਂਦੇ, ਅਸੀਂ ਜਾ ਕੇ ਅੰਕਲ ਨੂੰ ਆਖੀਏ ਵੀ ਅੰਕਲ ਸੌਰੀ, ਸਾਡੇ ਕੋਲੋਂ ਗਲਤੀ ਹੋ ਗਈ ਆ, ਤੇ ਜੇ ਕੋਈ ਇਹੋ ਜਿਹੀ ਗੱਲਬਾਤ ਆ ਤੇ ਮੇਰੇ ਪੈਸੇ ਦੇ ਜਾਣ। ਅਸੀਂ ਜਿਹੜੀ ਵੀਡੀਓ ਕਰਵਾਈ ਆ, ਉਹਨੂੰ ਆਖਾਂਗੇ ਵੀ ਮੁੰਡਿਆਂ ਨੂੰ ਕੈਂਸਲ ਕਰ ਦਿਓ, ਵੀ ਸਾਡੀ ਜਿਹੜੀ ਮਾਇਆ ਉਹ ਸਾਡੇ ਕੋਲ ਪੈਸੇ ਵਾਪਸ ਆ ਗਏ ਸਾਡੇ, ਤੇ ਸਾਡੀ ਕੋਈ ਉਹਨਾਂ ਨਾਲ ਦੁਸ਼ਮਣੀ।
ਬਿਲਕੁਲ ਜੀ। ਕੀ ਲੱਗਦਾ ਵੀ ਉਹ ਆ ਸਕਦਾ ਕਿ ਕਿਉਂਕਿ ਸ਼ਾਮ ਦਾ ਸਮਾਂ ਸੀ, ਸ਼ਾਇਦ 5 ਵਜੇ ਦਾ ਘਟਨਾ ਹੋਈ ਆ, ਹੁਣ 7 ਵੱਜ ਗਏ ਇਸ ਟਾਈਮ, ਕੀ ਲੱਗਦਾ ਵੀ ਵਾਪਸ ਆਉਣਗੇ?
ਦੇਖੋ ਜੇ ਆਹੋ ਵੀ ਜੇ ਕੋਈ ਉਮੀਦ ਆ ਤੇ ਹੈ ਨਹੀਂ ਜਿਹੋ ਜਿਹਾ ਉਹ ਕੰਮ ਕਰਕੇ ਗਏ ਆ, ਕਿਉਂਕਿ ਮੋਬਾਈਲ ਨੰਬਰ ਗਲਤ ਦੇ ਕੇ ਗਏ ਆ, ਸਕਰੀਨਸ਼ਾਟ ਜਿਹੜਾ ਉਹ ਖਾਲੀ ਦੇ ਕੇ ਤੁਰ ਗਈ ਆ ਤੇ ਕਰਕੇ ਤੇ ਹੇਰਾ ਫੇਰੀ ਗਈ ਆ। ਪਰ ਫਿਰ ਵੀ ਜੇ ਵੇਖਿਆ ਵੀ ਹੁਣ ਵੀਡੀਓ ਜ਼ਿਆਦਾ ਸ਼ੋਅ ਹੋ ਰਹੀ ਆ, ਕਿਤੇ ਲੋਕਾਂ ਨੇ ਵੇਖ ਲਈ, ਬੇਇੱਜ਼ਤੀ ਹੋਊਗੀ ਹੈਂ, ਇਸ ਕਰਕੇ ਹੋ ਸਕਦਾ ਵੀ ਵਾਪਸ ਆ ਜੇ ਤੇ ਕੋਈ ਪਤਾ ਵੀ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿਓ, ਤਾਂ ਜੋ ਕਿ ਸਰਦਾਰ ਗੁਰਮੇਜ ਸਿੰਘ ਜਿਹੜੇ ਕਿ ਕੈਪਟਨ ਨੇ, ਫੌਜ 'ਚ ਰਿਟਾਇਰ ਹੋਏ ਨੇ, ਇਹਨਾਂ ਦੀ ਮਿਹਨਤ ਦੀ ਕਮਾਈ ਇਸ ਦੁਕਾਨ ਵਿੱਚ ਲਾਈ ਆ ਅਤੇ 4000 ਰੁਪਏ ਦੇ ਸੂਟ ਜਿਹੜਾ ਤੁਸੀਂ ਦੇਖਿਆ ਔਰਤ ਲੈ ਗਈ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਸੋਸ਼ਲ ਮੀਡੀਆ ਇਹਨਾਂ ਕਿ ਇਸ ਵੀਡੀਓ ਨੂੰ ਵਾਇਰਲ ਕਰ ਦਿਓ, ਤਾਂ ਜੋ ਕਿ ਜਿੱਥੇ ਵੀ ਕਿਤੇ ਹੋਵੇ ਇਸ ਵੀਡੀਓ ਨੂੰ ਉਹ ਔਰਤ ਪਛਾਣ ਸਕੇ, ਜਾਂ ਫਿਰ ਕਿਸੇ ਤਰ੍ਹਾਂ ਔਰਤ ਕੋਲ ਗਲਤੀ ਹੋ ਗਈ ਆ, ਕਿਸੇ ਤਰ੍ਹਾਂ ਭੈਣ ਕੋ ਵੀਡੀਓ ਪਾਉਂਦੀ ਆ, ਕਿਸੇ ਤਰ੍ਹਾਂ ਜਿਹੜੀ ਆ ਗੂਗਲ ਪੇ, ਫੋਨ ਪੇ ਪੇਮੈਂਟ ਪਾਉਣ ਦੀ ਕੋਸ਼ਿਸ਼ ਕਰਦੀ ਆ ਜਾਂ ਨਹੀਂ ਪਏ ਹੋਣਗੇ ਕਿਸੇ ਤਰ੍ਹਾਂ, ਅਸੀਂ ਭੈਣ ਨੂੰ ਕਹਿੰਦੇ ਵੀ ਵਾਪਸ ਆ ਕੇ ਇਹਨਾਂ ਨੂੰ ਪੇਮੈਂਟ ਦੇ ਕੇ ਜਾਵੇ, ਤਾਂ ਜੋ ਕਿ ਗਲਤੀ ਆਪਣੀ ਸੌਰੀ ਫੀਲ ਕਰਕੇ ਜਾਵੇ ਵੀ ਮੈਂ ਜਲਦੀਬਾਜ਼ੀ ਚਲ ਗਈ ਆ, ਕਿਉਂਕਿ ਜਿਹੜਾ ਮੋਬਾਈਲ ਨੰਬਰ ਦਿੱਤਾ ਗਿਆ ਉਹ ਵੀ ਕਿਤੇ ਕਿਤੇ ਜਿਹੜਾ ਗਲਤ ਮੋਬਾਈਲ ਨੰਬਰ ਦਿੱਤਾ ਗਿਆ। ਕੀ ਲੱਗਦਾ ਥੋੜ੍ਹਾ ਸ਼ੱਕ ਦੇ ਘੇਰੇ 'ਚ ਆਉਂਦਾ ਵਾ, ਜਿਹੜਾ ਮੋਬਾਈਲ ਵੀ ਜਿਹੜਾ ਉਹ ਵੀ ਸਹੀ ਨਹੀਂ ਦਿੱਤਾ ਗਿਆ,
ਸ਼ੱਕ ਦੇ ਘੇਰੇ 'ਚ ਇਸ ਕਰਕੇ ਆ ਗਏ ਨਾ, ਜਿਹੜਾ ਮੋਬਾਈਲ ਨੰਬਰ ਆ ਉਹ ਵੀ ਗਲਤ ਦੇ ਕੇ ਗਈ ਆ, ਔਰ ਜਿਹੜੀ ਸਕਰੀਨਸ਼ਾਟ ਦੇ ਕੇ ਗਈ ਆ ਉਹ ਖਾਲੀ ਦੇ ਗਈ, ਉਹਨੂੰ ਓਕੇ ਨਹੀਂ ਕੀਤਾ।
ਗਲਤ ਗਿਆ।
ਸਿਰਫ ਉਹਦੇ 'ਚ ਮੇਰੀ ਦੁਕਾਨ ਦਾ ਜਿਹੜਾ ਉਹੀ ਆ ਗਿਆ ਤੇ ਬਾਕੀ ਉਹਦਾ ਤੇ ਉਹਦੇ ਵੱਲੋਂ ਤੇ ਕੁਛ ਆਇਆ ਨਹੀਂ, ਨਹੀਂ ਉਹਦਾ ਨਾਂ ਆਇਆ ਨਹੀਂ, ਨਹੀਂ ਤੇ ਸਭ ਕੁਛ ਆ ਜਾਂਦਾ ਵੀ ਫਲਾਣਾ ਪੈਸੇ ਪਾਉਣ ਡਿਆ ਸਾਡੇ ਕੋਲ।
ਤੇ ਮੈਨੂੰ ਇਸ ਵੀ ਇਸ ਬਾਰੇ ਤੁਸੀਂ ਹੁਣ ਪੁਲਿਸ ਨੂੰ ਕੰਪਲੇਂਟ ਵਗੈਰਾ ਕਰੋਗੇ, ਪੁਲਿਸ ਨੂੰ ਦੱਸੋਗੇ ਇਸ ਤਰ੍ਹਾਂ ਮੇਰੇ ਨਾਲ ਠੱਗੀ ਹੋ ਗਈ ਹੈ, 4000 ਦੀ ਹੋ ਗਈ ਹੈ,
ਪੁਲਿਸ ਨੂੰ ਦੇਖੋ ਜੇ ਨਹੀਂ ਉਹ ਕੋਈ ਗੱਲ ਬਣੀ ਤੇ ਫਿਰ ਪੁਲਿਸ ਨੂੰ ਦੱਸਣਾ ਪੈਣਾ, ਦੱਸ ਦਿਆਂਗੇ।
ਕਹਿ ਦੋਗੇ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਪਿੰਡ ਮਾਹਲ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿਹੜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਕੱਪੜੇ ਦਾ ਕਲਾਥ ਹਾਊਸ ਆ, ਜਿੱਥੇ ਕਿ ਸਰਦਾਰ ਗੁਰਮੇਜ ਸਿੰਘ ਕੈਪਟਨ ਨੇ, ਫੌਜ ਰਿਟਾਇਰ ਨੇ, ਇਹਨਾਂ ਨੇ ਆਪਣਾ ਰੋਜ਼ੀ ਰੋਟੀ ਵਾਸਤੇ ਇੱਕ ਦੁਕਾਨ ਖੋਲ੍ਹੀ ਆ ਅਤੇ ਕਿਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਲੋਕਾਂ ਨੂੰ CCTV ਕੈਮਰੇ ਦਾ ਵੀ ਡਰ ਨਹੀਂ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ CCTV ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਗਲੇ ਬੰਨੇ, ਤਾਂ ਜੋ ਕਿ ਇਸ ਵੀਡੀਓ ਨੂੰ ਵੇਖ ਕੇ ਹੋਏ ਇਹਨਾਂ ਦੇ ਪੈਸੇ ਜਿਹੜੇ ਵਾਪਸ ਔਰਤ ਦੇ ਜਾਵੇ ਜਾਂ ਉਸ ਦੀ ਪਛਾਣ ਹੋ ਸਕੇ। ਹੁਣ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਕੀ ਕਰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।